ਕਿ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰਸੇ ਸਾਧ ਨੂੰ ਮਾਫੀ ਦਿੱਤੀ ਗਈ ਆ ਇਹ ਠੀਕ ਹੈ ਤੇ ਕੌਮ ਇਨ ਬਿਨ ਇਹਨਾਂ ਹੁਕਮਾਂ ਦੀ ਪਾਲਣਾ ਕਰੇ ਲੇਕਿਨ ਸਿੱਖ ਕੌਮ ਨੇ ਆਪਣਾ ਜਿਹੜਾ ਵਿਰੋਧ ਸੀ ਉਹ ਜਾਰੀ ਰੱਖਿਆ ਉਸ ਤੋਂ ਬਾਅਦ ਉਹ ਜਿਹੜਾ ਕੀਤਾ ਹੋਇਆ ਫੈਸਲਾ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਜ਼ਥੇਦਾਰਾਂ ਨੂੰ ਜਿਹੜਾ ਸੀ ਉਹ ਵਾਪਸ ਲੈਣਾ ਜ਼ਥੇਦਾਰਾਂ ਨੇ ਜਿਹੜੀ ਉਹਨੂੰ ਗੁੰਡੇ ਨੂੰ ਕਾਤਲ ਨੂੰ ਬਰਾਤਕਾਰੀ ਨੂੰ ਜਿਹੜੀ ਮਾਫੀ ਦਿੱਤੀ ਸੀ ਗੁਰਮੀਤ ਰਾਮ ਰੀਮ ਨੂੰ ਉਹ ਵਾਪਸ ਲੈ ਲਈ ਜਦੋਂ ਉਹ ਵਾਪਸ ਲੈ ਲਈ ਤੇ ਜਿਹੜੇ 90 ਲੱਖ ਦੇ ਇਸ਼ਤਿਹਾਰ ਗੁਰੂ ਕੀ ਗੋਲਕ ਚੋਂ ਗਏ ਉਹ ਨਜਾਇਜ਼ ਗਏ ਨੇ ਉਹ ਗਲਤ ਤਰੀਕੇ ਨਾਲ ਇਹਨਾਂ ਨੇ ਗੁਰੂ ਕੀ ਗੋਲਕ ਦੀ ਦੁਰਵਰਤੋਂ ਕੀਤੀ ਆ ਉਹ 90 ਲੱਖ ਰੁਪਈਆ ਪਹਿਲਾਂ ਇਹਨਾਂ ਕੋਲੋਂ ਜਿਹੜਾ 18% ਸਮੇਤ ਵਿਆਜ ਵਸੂਲ ਕੀਤਾ ਜਾਵੇ ਅਸੀਂ ਇਹ ਪੱਤਰ 'ਚ ਵੀ ਲਿਖਿਆ ਤੇ ਨਾਲ ਇਹ ਵੀ ਗੱਲ ਕਹੀ ਆ ਕਿ ਜਿਹੜੇ ਪੰਜ ਆਦਮੀ ਆ ਦੋ ਤਿੰਨ ਦਿਨ ਪਹਿਲਾਂ ਕਰਨਾਲ ਸਿੰਘ ਪੰਜਾਬਲੀ ਆਦ ਜਿਹੜੇ ਨੇ ਉਹ ਪੱਤਰ ਦੇ ਕੇ ਗਏ ਨੇ ਜਥੇਦਾਰ ਨੂੰ ਸੁਖਬੀਰ ਸਿੰਘ ਦੇ ਸੁਖਬੀਰ ਬਾਦਲ ਦੇ ਖਿਲਾਫ ਪੇ ਸੁਖਬੀਰ ਸਿੰਘ ਬਾਦਲ ਨੇ ਹੀ ਸਾਰਾ ਕੁਝ ਕੀਤਾ ਪੇ ਨੂੰ ਸਖਤ ਸਜ਼ਾ ਦਾਈਦੀ ਆ ਅਸੀਂ ਇਹ ਗੱਲ ਕਹੀ ਆ ਕਿ ਇਹ ਸਾਰੇ ਬਰਾਬਰ ਦੇ ਦੋਸ਼ੀ ਨੇ ਇਹਨਾਂ ਚੋਂ ਕੋਈ ਵੀ ਘਟ ਨਹੀਂ ਚਾਹੇ ਉਹ ਬਾਗੀ ਕੋ ਹਉਣ ਵਾਲੇ ਨੇ ਤੇ ਚਾਹ ਆਪਣੇ ਆਪ ਨੂੰ ਅਕਾਲੀ ਕੋ ਹਉਣ ਵਾਲੇ ਆ ਦੇਖੋ ਜੀ ਅੱਜ ਸਾਡੀ ਜਥੇਦਾਰ ਸਾਹਿਬ ਨੇ ਬਹੁਤ ਸਮਾ ਸਾਡੀ ਬੜੇ ਧਿਆਨ ਨਾਲ ਗੱਲ ਜਿਹੜੀ ਆ ਸੁਣੀ ਹੈ ਅੱਜ ਜਿਹੜਾ ਮਸਲਾ ਉਹ ਅਸੀਂ ਆ ਮੰਗ ਪੱਤਰ ਦੇਖਿਆ ਹੈ ਆ ਅਸੀਂ ਇਹ ਬੇਨਤੀ ਕੀਤੀ ਆ ਕਿ ਸਰਸੇ ਸਾਧ ਨੂੰ ਜਦੋਂ ਮਾਫੀ ਦਿੱਤੀ ਗਈ ਤੇ ਸਿੱਖ ਕੌਮ ਨੇ ਉਹਦਾ ਵਿਰੋਧ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਦਬਾਅ ਹੇਠ ਜਿਹੜਾ ਸੀ ਉਹ 90 ਲੱਖ ਦੇ ਇਸ਼ਤਿਹਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਖਬਾਰਾਂ ਨੂੰ ਇਸ ਕਰਕੇ ਦਿੱਤੇ ਕਿ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰਸੇ ਸਾਧ ਨੂੰ ਮਾਫੀ ਦਿੱਤੀ ਗਈ ਆ ਇਹ ਠੀਕ ਹੈ ਤੇ ਕੌਮ ਇਨ ਬਿਨ ਇਹਨਾਂ ਹੁਕਮਾਂ ਦੀ ਪਾਲਣਾ ਕਰੇ ਲੇਕਿਨ ਸਿੱਖ ਕੌਮ ਨੇ ਆਪਣਾ ਜਿਹੜਾ ਵਿਰੋਧ ਸੀ ਉਹ ਜਾਰੀ ਰੱਖਿਆ ਉਸ ਤੋਂ ਬਾਅਦ ਉਹ ਜਿਹੜਾ ਕੀਤਾ ਹੋਇਆ ਫੈਸਲਾ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਜਥੇਦਾਰਾਂ ਨੂੰ ਜਿਹੜਾ ਸੀ ਉਹ ਵਾਪਸ ਲੈਣਾ ਜਥੇਦਾਰਾਂ ਨੇ ਜਿਹੜੀ ਉਹਨੂੰ ਗੁੰਡੇ ਨੂੰ ਕਾਤਲ ਨੂੰ ਬਰਾਤਕਾਰੀ ਨੂੰ ਜਿਹੜੀ ਮਾਫੀ ਦਿੱਤੀ ਸੀ ਗੁਰਮੀਤ ਰਾਮ ਰੀਮ ਨੂੰ ਉਹ ਵਾਪਸ ਲੈ ਲਈ ਜਦੋਂ ਉਹ ਵਾਪਸ ਲੈ ਲਈ ਤੇ ਜਿਹੜੇ 90 ਲੱਖ ਦੇ ਇਸ਼ਤਿਹਾਰ ਗੁਰੂ ਕੀ ਗੋਲਕ ਤੋਂ ਗਏ ਉਹ ਨਜਾਇਜ਼ ਗਏ ਨੇ ਉਹ ਗਲਤ ਤਰੀਕੇ ਨਾਲ ਇਹਨਾਂ ਨੇ ਗੁਰੂ ਕੀ ਗੋਲਕ ਦੀ ਦੁਰਵਰਤੋਂ ਕੀਤੀ ਆ ਉਹ 90 ਲੱਖ ਰੁਪਈਆ ਪਹਿਲਾਂ ਇਹਨਾਂ ਕੋਲੋਂ ਜਿਹੜਾ 18% ਸਮੇਤ ਵਿਆਜ ਵਸੂਲ ਕੀਤਾ ਜਾਵੇ ਅਸੀਂ ਇਹ ਪੱਤਰ ਚ ਵੀ ਲਿਖਿਆ ਤੇ ਨਾਲ ਇਹ ਵੀ ਗੱਲ ਕਹੀ ਆ ਕਿ ਜਿਹੜੇ ਪੰਜ ਆਦਮੀ ਆ ਦੋ ਤਿੰਨ ਦਿਨ ਪਹਿਲਾਂ ਕਰਨਾਲ ਸਿੰਘ ਪੰਜੌਲੀ ਆਦ ਜਿਹੜੇ ਨੇ ਉਹ ਪੱਤਰ ਦੇ ਕੇ ਗਏ ਨੇ ਜਥੇਦਾਰ ਨੂੰ ਵੀ ਸੁਖਬੀਰ ਸਿੰਘ ਦੇ ਸੁਖਬੀਰ ਬਾਦਲ ਦੇ ਖਿਲਾਫ ਵੀ ਸੁਖਬੀਰ ਸਿੰਘ ਬਾਦਲ ਨੇ ਹੀ ਸਾਰਾ ਕੁਝ ਕੀਤਾ ਪੇ ਨੂੰ ਸਖਤ ਸਜ਼ਾ ਦਾਈ ਦੀ ਅਸੀਂ ਇਹ ਗੱਲ ਕਹੀ ਆ ਕਿ ਇਹ ਸਾਰੇ ਬਰਾਬਰ ਦੇ ਦੋਸ਼ੀ ਇਹਨਾਂ ਚ ਕੋਈ ਵੀ ਕਟ ਨਹੀਂ ਚਾਹੇ ਉਹ ਬਾਗੀ ਕੋ ਹਉਣ ਵਾਲੇ ਨੇ ਤੇ ਚਾਹ ਆਪਣੇ ਆਪ ਨੂੰ ਅਕਾਲੀ ਕੋ ਹਉਣ ਵਾਲੇ ਆ ਇਹਨਾਂ ਸਾਰਿਆਂ ਤੋਂ ਪਹਿਲਾਂ 90 ਲੱਖ ਦੇ ਇਸ਼ਤਿਹਾਰ ਜਿਹੜੇ ਨੇ ਸਮੇਤ ਵਿਆਜ ਵਸੂਲ ਕਰਕੇ ਗੁਰੂ ਕੀ ਗੋਲਕ ਚ ਉਹ ਪੈਸੇ ਜਮਾ ਕਰਾਏ ਜਾਣ ਤੇ ਉਸ ਤੋਂ ਬਾਅਦ ਜਿਹੜੇ ਇਹਨਾਂ ਨੇ ਮਾਫੀ ਪੱਤਰ ਦਿੱਤੇ ਨੇ ਉਹ ਉਹਨਾਂ ਤੇ ਵਿਚਾਰ ਕੀਤੀ ਜਾਵੇ ਤੇ ਨਾਲ ਅਸੀਂ ਇਹ ਵੀ ਗੱਲ ਬੜੇ ਵਿਸਤਾਰ ਨਾਲ ਕਹੀ ਹੈ ਕਿਤਾਬਾਂ ਵੀ ਵਿਖਾਈਆਂ ਨੇ ਨਾਲ ਅਸੀਂ ਇਹ ਵੀ ਗੱਲ ਕਹੀ ਆ ਕਿ ਜੇਕਰ ਉਸ ਟਾਈਮ ਤੇ ਚੰਦੂ ਜਿਹਨੇ ਪੰਚਮ ਪਾਤਸ਼ਾਹ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਤੇ ਛੇਵੇਂ ਪਾਤਸ਼ਾਹ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਇਹਦੇ ਨੱਕ 'ਚ ਨੱਥ ਪਾ ਕੇ ਤੈਨੂੰ ਦਿੱਲੀੋਂ ਹੌਰ ਲੈ ਕੇ ਜਾਣਾ ਔਰ ਜਿਹੜਾ ਗੁਰੂ ਦਾ ਸਿੱਖ ਮਿਲੇ ਉਹ ਇਹਨੂੰ ਪੰਜ ਛੇਤਰ ਮਾਰੇ ਕੀ ਉਹ ਚੰਦੂ ਨੇ ਮਾਫੀਆਂ ਨਾ ਮੰਗੀਆਂ ਹੋਣਗੀਆਂ ਪਰ ਉਸ ਟਾਈਮ ਤੇ ਗੁਰੂ ਸਾਹਿਬ ਨੇ ਖੁਦ ਛੇਵੇਂ ਪਾਤਸ਼ਾਹ ਨੇ ਜਿਹੜਾ ਅਸੀਂ ਉਸ ਚੰਦੂ ਨੂੰ ਮਾਫੀ ਨਹੀਂ ਦਿੱਤੀ ਉਸ ਤੋਂ ਬਾਅਦ ਮਸੰਦਾ ਹੈ ਮਸੰਦਾ ਨੂੰ ਵੀ ਪਹਿਲਾਂ ਤੀਸਰੇ ਪਾਤਸ਼ਾਹ ਨੇ ਬਤੌਰੇ ਪ੍ਰਚਾਰਕ ਥਾਪਿਆ ਸੀ ਜਦੋਂ ਉਹਨਾਂ ਨੇ ਮਨਾਈਆਂ ਕੀਤੀਆਂ ਤੇ ਦਸਵੇਂ ਪਾਤਸ਼ਾਹ ਨੇ ਉਹਨਾਂ ਨੂੰ ਤੇਲ ਦੇ ਕੜਾਹਾਂ ਚ ਪਾ ਕੇ ਸਾੜਿਆ ਤੇ ਕੀ ਉਹਨਾਂ ਜਿਹੜੇ ਉਹ ਮਸੰਦ ਸੀ ਉਹਨਾਂ ਨੇ ਮਾਫੀਆਂ ਨਾ ਮੰਗੀਆਂ ਹੋਣਗੀਆਂ ਪਰ ਗੁਰੂ ਸਾਹਿਬ ਨੇ ਕਿਸੇ ਨੂੰ ਮਾਫ ਨਹੀਂ ਕੀਤਾ ਇਸੇ ਤਰ੍ਹਾਂ ਮਸਾ ਰੰਗੜਾ ਉਹਨੇ ਦਰਬਾਰ ਸਾਹਿਬ ਦੀ ਬੇਦੀ ਕੀਤੀ ਉਹਦਾ ਸਿਰ ਵੱਢ ਕੇ ਲੈ ਗਏ ਫਿਰ ਉਸ ਤੋਂ ਬਾਅਦ ਮਹੰਤਨ ਰੈਣੂ ਕੇ ਆਏ ਤੇ ਉਹਨਾਂ ਨੇ ਜਦੋਂ ਮਨਾਈਆਂ ਕੀਤੀਆਂ ਤੇ ਉਸ ਸਹਾਤਾਂ ਦੇ ਕੇ ਗੁਰੂ ਘਰ ਆਜ਼ਾਦ ਕਰਾਇਆ ਤੇ ਫਿਰ ਇਹ ਸ਼੍ਰੋਮਣੀ ਕਮੇਟੀ ਹੋਂਦ ਚਾਹੀ ਸੀ ਅਸੀਂ ਇਹ ਵੀ ਕਿਹਾ ਕਿ ਚੰਦੂ ਨੇ ਜਮ ਸੰਦਾ ਨੇ ਮਸੇ ਰੰਗੜ ਨੇ ਜਮ ਹੰਤਾ ਨੇ 10 ਗੁਰੂ ਸਾਹਿਬਾਨ ਵਿੱਚੋਂ ਕਿਸੇ ਇੱਕ ਵੀ ਗੁਰੂ ਸਾਹਿਬ ਦੇ ਖਿਲਾਫ ਕੋਈ ਅਪਸ਼ਬਦ ਲਿਖ ਕੇ ਕਿਤਾਬ ਨਹੀਂ ਲਿਖੀ ਪਰ ਜਿਹੜੇ ਅੱਜ ਅਕਬਾਲੀ ਹੋਏ ਨੇ ਅੱਜ ਇਹਨਾਂ ਦੇ ਜਾਦੂ ਸਿਰ ਚੜ ਬੋਲੇ ਨੇ ਅੱਜ ਵੱਖਰੇ ਵੱਖਰੇ ਤੌਰ ਤੇ ਹੁੰਦੇ ਉਹ ਉਹਨੂੰ ਗਦਾਰ ਕਹਿੰਦਾ ਉਹਨੂੰ ਗਦਾਰ ਕਹਿੰਦਾ ਤੇ ਇਹਨਾਂ ਲੋਕਾਂ ਨੇ ਤਾਂ ਸਾਰੇ ਇਤਿਹਾਸ ਨੂੰ ਚੰਦੂ ਦੇ ਇਤਿਹਾਸ ਨੂੰ ਮਸੰਦਾ ਦੇ ਇਤਿਹਾਸ ਨੂੰ ਮਸੇ ਰੰਗੜ ਦੇ ਇਤਿਹਾਸ ਨੂੰ ਮਹੰਤ ਨਰੈਣੂਆਂ ਦੇ ਇਤਿਹਾਸ ਨੂੰ ਮਾਤ ਪਾ ਕੇ ਉਹਨਾਂ ਤੋਂ ਵੱਧ ਦੋਸ਼ੀ ਨੇ ਸੋ ਇਹਨਾਂ ਲੋਕਾਂ ਨੂੰ ਜਿਹੜਾ ਮਾਫੀ ਨਹੀਂ ਚਾਹੀਦੀ ਅਸੀਂ ਇਹ ਬੇਨਤੀ ਕਰਕੇ ਅੱਲਾਹ ਸਾਹਿਬ ਜੀ ਇਹਨਾਂ ਛਿਆਰਾਂ ਦੀ ਗੱਲ ਕਰ ਦਿਓ ਕਿਹੜੇ ਛਿਆਰ ਆ ਕਿੱਥੇ ਕਿੱਥੇ ਜੀ ਆ ਲੈਓ ਇਸ ਤਰ੍ਹਾਂ ਵਾਲੀ ਫੈਸਲ ਆ ਪੱਤਰ ਉਹ ਹੈ ਜਿਹੜਾ ਪ੍ਰਕਾਸ਼ਿਓ ਬਾਦਲ ਨੇ ਜਥੇਦਾਰ ਨੂੰ 17 ਅਕਤੂਬਰ 2015 ਚ ਦਿੱਤਾ ਸੀ ਜਿਹਦੇ ਵਿੱਚ ਉਹ ਆਪਣੀ ਜਿਹੜੀ ਗਲਤੀ ਹੈ ਉਹ ਅਹਿਸਾਸ ਕਰਦਾ ਕਿ ਮੇਰੇ ਕੋਲੋਂ ਇਹ ਗਲਤੀਆਂ ਜਿਹੜੀਆਂ ਨੇ ਮੇਰੇ ਰਾਜ ਵਿੱਚ ਹੋਈਆਂ ਨੇ ਪਰ ਉਸ ਟਾਈਮ ਦੇ ਜਥੇਦਾਰ ਦਾ ਫਰਜ਼ ਮੰਨਦਾ ਖੀ ਜਿਗੇ ਇਹਨੇ ਗਲਤੀਆਂ ਜਿਹੜੀਆਂ ਕੀਤੀਆਂ ਨੇ ਮੰਨਦਾ ਤੇ ਇਹਨੂੰ ਸਜ਼ਾ ਤਾਂ ਦਿੱਤੀ ਜਾਵੇ ਪਰ ਕੋਈ ਗੱਲ ਨਹੀਂ ਜਿਹੜੇ ਇਸਤਿਹਾਰ ਨੇ ਉਹ ਸਾਰੇ ਆਹ ਵੇਖ ਲਓ ਤੁਸੀਂ ਕਿ ਮੇਰੇ ਕੋਲੇ ਇੱਕ ਇੱਕ ਇਸਤਿਹਾਰ ਦਾ ਜਿਹੜਾ ਉਹ ਨਾਂ ਆ ਅਖਬਾਰ ਦਾ ਕਿਹੜੀ ਅਖਬਾਰ ਨੂੰ ਕਿੰਨੀ ਤਰੀਕ ਨੂੰ ਇਹ ਜਿਹੜੇ ਇਸ਼ਤਿਹਾਰ ਜਿਹੜੇ ਨੇ ਉਹ ਦਿੱਤੇ ਗਏ ਔਰ ਸਭ ਤੋਂ ਵੱਡੀ ਗੱਲ ਇਹਨਾਂ ਚ ਮੈਂ ਤੁਹਾਨੂੰ ਇੱਕ ਹੋਰ ਦੱਸਣੀ ਚਾਹਣਾ ਪੈਸਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੰਮ੍ਰਿਤਸਰ ਤੋਂ ਗੁਰੂ ਕੀ ਗੋਲਕ ਤੋਂ ਦਿੱਤਾ ਹੈ ਇਸ਼ਤਿਹਾਰ ਕੀ ਦੇ ਵੱਲੋਂ ਲੱਗੇ ਤੁਸੀਂ ਇਹ ਹੈਰਾਨ ਹੋ ਬੋਗੇ ਦੇਖ ਕੇ ਕਿ ਇਸ਼ਤਿਹਾਰ ਜਿਹੜੇ ਨੇ ਉਹ ਲੱਗ ਰਿਹਾ ਹੈ ਪ੍ਰਕਾਸ਼ਿਓ ਬਾਦਲ ਵੱਲੋਂ ਜਿਹੜਾ ਕਿ ਉਸ ਟਾਈਮ ਤੇ ਪੰਜਾਬ ਦਾ ਮੁੱਖ ਮੰਤਰੀ ਹੈ। ਉਹਦੇ ਵੱਲੋਂ ਇਸ਼ਤਿਹਾਰ ਜਿਹੜਾ ਹੈ ਉਹ ਲੱਗ ਰਿਹਾ। ਇਸੇ ਤਰ੍ਹਾਂ ਜਿਹੜੇ ਹੈਗੇ ਨੇ ਨਾਨਕਸਰਏ ਇਸ਼ਤਿਹਾਰ ਉਹ ਲਾ ਰਹੇ ਨੇ। ਆਹ ਵੇਖੋ ਤੁਸੀਂ ਇੱਕ ਇੱਕ ਅਖਬਾਰ ਦੀ ਮੇਰੇ ਕੋਲੇ ਜਿਹੜੀ ਆ ਉਹ ਫੋਟੋ ਕਾਪੀ ਆ। ਇਸ ਤਿਹਾਰ ਆશ્રਮਨੀ ਕਮੇਟੀ ਵੱਲੋਂ ਲਗਿਆ ਆ ਅਗਲਾ ਇਸ਼ਤਿਹਾਰ ਜਿਹੜਾ ਹੈ ਵੀ ਸ਼੍ਰੋਮਣੀ ਕਮੇਟੀ ਵੱਲੋਂ ਆ ਜਿਹੜਾ ਇਸ਼ਤਿਹਾਰ ਹੈ ਗੁਰੂ ਪੰਥ ਦਾ ਦਾਸ ਅਵਤਾਰ ਸਿੰਘ ਮੱਕੜ ਵੱਲੋਂ ਆ ਵੀ ਸ਼੍ਰੋਮਣਗੁਰ ਦੁਆਰਾ ਪਰੰਧ ਕਮੇਟੀ ਵੱਲੋਂ ਤੇ ਅੱਗੇ ਆ ਜਿਹੜੇ ਇਤਿਹਾਸ ਇਸ਼ਤਿਹਾਰ ਹੁੰਦੇ ਨੇ ਇਹ ਇਸ਼ਤਿਹਾਰ ਪ੍ਰਕਾਸ਼ਿਓ ਆ ਵੇਖੋ ਅਖਬਾਰੀ ਮੋਟੋ ਦੇ ਪ੍ਰਕਾਸ਼ ਸਿੰਘ ਬਾਦਲ ਪੈਸਾ ਗੁਰੂ ਕੀ ਗੋਲਕਜੋਂ ਜੋ ਮੁੱਖ ਮੰਤਰੀ ਸੀ ਜੇ ਆਪਣੀ ਜੇਬ ਚੋਂ ਨਹੀਂ ਸੀ ਦੇਣਾ ਤੇ ਯਾਰੋ ਸਰਕਾਰੀ ਖਜ਼ਾਨੇ ਚੋਂ ਤੇ ਦੇ ਸਕਦਾ ਸੀ ਨਾ ਗੁਰੂ ਕੀ ਗੋਲਕ ਦੇ ਵਿੱਚੋਂ ਪੈਸਾ ਜਿਹੜਾ ਅਸੀਂ ਗੁਰਮੀਤ RAM ਨੂੰ ਮਾਫੀ ਦੇਣ ਵਾਸਤੇ ਇਸ਼ਤਿਹਾਰ ਕਿਉਂ ਦਿੱਤਾ ਗਿਆ ਇਸੇ ਤਰ੍ਹਾਂ ਜਿਹੜੀ